ਉਹ ਕਹਿੰਦਾ ਆਰੀਆ ਸਮਾਜੀ ਹਿੰਦੀ ਦਾ ਪ੍ਰਚਾਰਕ ਸੀ ਤੇ ਕਹਿੰਦਾ ਹਰ ਮਹੀਨੇ ਇੱਕ ਮੈਗਜ਼ੀਨ ਕੱਢਦਾ ਸੀ ਜਿਹੜਾ ਆਪਣੇ ਇਹਦੇ ਉੱਤੇ, ਤੇ ਕਹਿੰਦਾ ਉਹ ਉਰਦੂ ਦੇ ਵਿੱਚ ਕੱਢਦਾ ਸੀ। ਕਹਿੰਦਾ ਹੁਣ ਮੈਨੂੰ ਇਹ ਨਹੀਂ ਸੀ ਸਮਝ ਆਉਂਦੀ ਵੀ ਸਾਡੀ ਭਾਸ਼ਾ ਉਰਦੂ ਹੈ, ਹਿੰਦੀ ਹੈ, punjabi ਹੈ। ਕਹਿੰਦਾ ਮੈਨੂੰ ਬਹੁਤ ਦੇਰ ਬਾਅਦ ਜਾ ਕੇ ਸਮਝ ਆਈ ਕਿ ਸਾਡੀ ਜਿਹੜੀ ਮੂਲ ਭਾਸ਼ਾ ਉਹ punjabi ਹੈ। ਔਰ ਕਹਿੰਦਾ ਇਹ ਸਥਿਤੀ ਉਸ ਵੇਲੇ ਸਾਰੇ ਪੰਜਾਬ ਦੇ ਵਿੱਚ ਬਣ ਗਈ ਸੀ ਕਿ ਮਤਲਬ ਬੱਚੇ ਜਿਹੜੇ ਸਕੂਲ ਦੇ ਵਿੱਚ ਉਰਦੂ ਪੜ੍ਹਦੇ ਸੀ, ਘਰ ਆਣ ਕੇ punjabi ਬੋਲਦੇ ਸੀ। ਤੋ ਇਹ ਜਿਹੜੀ ਅੰਗਰੇਜ਼ਾਂ ਨੇ ਕੀ ਕੀਤਾ ਕਿ ਭਾਸ਼ਾਈ ਜਿਹੜੀ ਵੰਡ ਸੀ ਉਹ ਸ਼ੁਰੂ ਕਰ ਦਿੱਤੀ। ਹੁਣ ਜਿਹੜਾ ਅਗਲਾ ਕੰਮ ਉਹਨਾਂ ਨੇ ਕੀ ਕੀਤਾ, ਡਾਕਟਰ ਲਾਈਟਨਰ ਜਿਹੜਾ ਸੀ ਉਸ ਨੇ ਬਹੁਤ ਰੌਲਾ ਪਾਇਆ ਕਿ ਪੰਜਾਬ ਦੇ ਵਿੱਚ ਜਿਹੜਾ ਸਿੱਖਿਆ ਪ੍ਰਬੰਧ ਹੈ ਉਹਦੇ ਵਿੱਚ punjabi ਦੀ ਬਹੁਤ ਲੋੜ ਹੈ। ਸਾਡੀਆਂ ਜਿਹੜੀਆਂ ਕਲਾਸੀਕਲ ਭਾਸ਼ਾਵਾਂ ਦਾ ਜਿਹੜਾ ਇੱਕ ਸਿਨੈਰੀਓ ਬਣਿਆ ਹੋਇਆ ਉਹਨੂੰ ਤੋੜਨਾ ਨਹੀਂ ਚਾਹੀਦਾ। ਜੇ ਤੁਸੀਂ ਅੰਗਰੇਜ਼ੀ ਲਾਗੂ ਕਰਨੀ ਹੈ ਤੇ ਕਰ ਲਓ, ਕਿਉਂਕਿ ਜਿਹੜਾ ਭਾਰਤ ਦਾ ਵਾਇਸਰਾਏ ਸੀ ਉਸਨੇ ਕਹਿ ਦਿੱਤਾ ਸੀ ਕਿ ਅੰਗਰੇਜ਼ਾਂ ਦੀ ਇੱਕ ਇੱਛਾ ਹੈ ਕਿ ਜਿਹੜੀ ਹੈਗੀ ਹੈ ਅਸੀਂ ਸਾਰੇ ਦੇਸ਼ ਦੇ ਵਿੱਚ ਅੰਗਰੇਜ਼ੀ ਭਾਸ਼ਾ ਜਿਹੜੀ ਹੈ ਉਹ ਲਾਗੂ ਕਰਨੀ ਚਾਹੁੰਦੇ ਹਾਂ ਸਿੱਖਿਆ ਪ੍ਰਬੰਧ ਦੇ ਵਿੱਚ। ਇਹਦੇ ਵਿੱਚ ਇੱਕ ਬੜੀ ਦਿਲਚਸਪ ਘਟਨਾ ਵਾਪਰਦੀ ਹੈ ਕਿ ਜਦੋਂ ਮੈਕਾਲੇ ਜਿਹੜਾ ਵਾ ਹਿੰਦੁਸਤਾਨ ਦੇ ਵਿੱਚ ਆਉਂਦਾ ਵਾ ਤੇ ਉਸ ਵੇਲੇ ਇੱਕ ਜਦੋਜਹਿਦ ਚੱਲ ਰਹੀ ਹੈ। ਇੱਕ ਦਸ ਮੈਂਬਰੀ ਕਮੇਟੀ ਬਣਾਈ ਸੀ ਅੰਗਰੇਜ਼ ਸਰਕਾਰ ਨੇ ਕਿ ਜਿਹਦੇ ਵਿੱਚ ਪੰਜ ਜਿਹੜੇ ਸੀ ਇੰਡੀਅਨ ਸੀ ਤੇ ਪੰਜ ਦੂਸਰੇ ਮੈਂਬਰ ਸੀ। ਉਹ ਇਹ ਸੀ ਕਿ ਕੁਝ ਲੱਖ ਰੁਪਈਆ ਪਿਆ ਹੋਇਆ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਇੱਕ ਕਾਲਜ ਖੋਲ੍ਹਣਾ ਮੈਂ। ਹੁਣ ਮਸਲਾ ਇਹ ਸੀ ਕਿ ਉਹਦੇ ਵਿੱਚ ਜਿਹੜਾ ਮੀਡੀਅਮ ਆਫ ਇੰਸਟਰਕਸ਼ਨ ਕੀ ਹੋਵੇ। ਜਿਹੜੇ ਦਸ ਮੈਂਬਰ ਸੀ ਉਹਦੇ ਵਿੱਚੋਂ ਅੱਧੇ ਮੈਂਬਰ ਜਿਹੜੇ ਨੇ ਉਹ ਅੰਗਰੇਜ਼ੀ ਦੇ ਹੱਕ ਦੇ ਵਿੱਚ ਸੀ ਔਰ ਜਿਹੜੇ ਬਾਕੀ ਸੀ ਉਹ ਜਿਹੜੇ ਸੀ ਉਹ ਸਾਡੀਆਂ ਦੂਸਰੀਆਂ ਭਾਸ਼ਾਵਾਂ ਦੇ ਹੱਕ ਦੇ ਵਿੱਚ ਸੀ। ਤੋ ਜਦੋਂ ਮੈਕਾਲੇ ਆਉਂਦਾ ਵਾ ਤੇ ਉਹਨੂੰ ਉਸ ਕਮੇਟੀ ਦਾ ਮੁਖੀ ਥਾਪ ਦਿੱਤਾ ਗਿਆ। ਤੇ ਜੇ ਤੁਸੀਂ ਮੈਕਾਲੇ ਦੀ ਮਿੰਟ ਪੜ੍ਹੋ ਤੇ ਉਹਦੇ ਵਿੱਚ ਉਹਨੇ ਕਲੀਅਰ ਕੱਟ ਕਿਹਾ ਵਾ ਕਿ ਜਿੰਨਾ ਹਿੰਦੁਸਤਾਨ ਦੇ ਵਿੱਚ ਲਿਟਰੇਚਰ ਹੈ, ਕਹਿੰਦਾ ਜੇ ਸਾਰਾ ਵੀ ਇਕੱਠਾ ਕਰ ਲਿਆ ਜਾਵੇ ਤੇ ਸਾਡੀਆਂ ਇੱਕ ਕਿਤਾਬਾਂ ਦੀ ਅਲਮਾਰੀ ਦੇ ਵੀ ਬਰਾਬਰ ਨਹੀਂ ਹੈਗਾ, ਸਾਡੇ ਕੋਲ ਇੰਨੀ ਗਿਆਨ, ਵਿਗਿਆਨ ਔਰ ਸੋਸ਼ਲ ਸਾਇੰਸਿਸ ਦੀ ਨੌਲੇਜ ਹੈ, ਜਿਹਦੇ ਰਾਹੀਂ ਅਸੀਂ ਐਜੂਕੇਸ਼ਨ ਦੇਣੀ ਚਾਹੁੰਦੇ ਹਾਂ। ਤੋ ਮੈਕਾਲੇ ਦੀ ਜਿਹੜੀ ਵੋਟ ਸੀ ਉਹ ਫੈਸਲਾਕੁਨ ਸੀ। ਤੋ ਜਦੋਂ ਅੱਧੇ ਅੱਧੇ ਮੈਂਬਰ ਇੱਕ ਪਾਸੇ ਹੋ ਗਏ ਤਾਂ ਉਹਦੀ ਵੋਟ ਦੇ ਨਾਲ ਹਿੰਦੁਸਤਾਨ ਦੇ ਵਿੱਚ ਅੰਗਰੇਜ਼ੀ ਭਾਸ਼ਾ ਜਿਹੜੀ ਸੀ ਉਹ ਲਾਗੂ ਹੋ ਗਈ। ਜਿਹੜਾ ਮਾਧਿਅਮ ਸੀ ਸਿੱਖਿਆ ਦਾ, ਸਾਰੇ ਹਿੰਦੁਸਤਾਨ ਦੇ ਵਿੱਚ ਅੰਗਰੇਜ਼ੀ ਨੂੰ ਬਣਾ ਦਿੱਤਾ ਗਿਆ ਔਰ ਨਾਲ ਉਹਨਾਂ ਨੂੰ ਕਿਹਾ ਗਿਆ ਕਿ ਜਿਨ੍ਹਾਂ ਨੇ ਵਰਨੈਕੂਲਰ ਜਾਂ ਆਪਣੀਆਂ ਭਾਸ਼ਾਵਾਂ ਦੇਣੀਆਂ, ਆਪਣੇ ਸਕੂਲ ਖੋਲ੍ਹ ਲੈਣ। ਤੋ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦੇ ਸਕੂਲ ਖੁੱਲ੍ਹੇ। ਪਹਿਲਾਂ ਅੰਗਰੇਜ਼ਾਂ ਨੇ ਉਹਨੂੰ ਮਾਨਤਾ ਨਹੀਂ ਦਿੱਤੀ, ਲੇਕਿਨ ਬਹੁਤ ਬਾਅਦ ਦੇ ਵਿੱਚ ਜਾ ਕੇ ਦਿੱਤੀ, ਜਦੋਂ punjabi ਜਿਹੜੀ ਸੀ ਪਾਸੇ ਹੋ ਗਈ। ਔਰ ਜਿੰਨੇ ਵੀ ਇੱਥੇ ਕਮਿਸ਼ਨ ਆਏ, ਚਾਹੇ ਉਹ ਹੰਟਰ ਕਮਿਸ਼ਨ ਸੀ, ਚਾਹੇ ਵੁੱਡ ਸਪੈਰ ਸੀ, ਜਿਨ੍ਹਾਂ ਨੇ ਭਾਸ਼ਾ ਦੀਆਂ ਨੀਤੀਆਂ ਘੜੀਆਂ। ਤੋ ਅੰਗਰੇਜ਼ਾਂ ਨੇ ਕੀ ਕੀਤਾ, ਉਹਨਾਂ ਨੇ ਇਹ ਦੇਖਿਆ ਕਿ ਭਾਸ਼ਾ ਇੱਕ ਇਹੋ ਜਿਹਾ ਟੂਲ ਹੈ ਕਿ ਮੁਸਲਮਾਨਾਂ ਦੀ ਜਿਹੜੀ ਆਪਣੇ ਭਾਸ਼ਾ ਉਰਦੂ ਜਿਹੜੀ ਆ ਮੁਸਲਮਾਨਾਂ ਦੀ ਜ਼ਬਾਨ ਨਹੀਂ ਸੀ ਹੈਗੀ। ਉਹਨਾਂ ਨੇ ਕੀ ਕੀਤਾ ਵੀ ਉਸ ਨੂੰ ਪਰਸ਼ੀਅਨ ਸਕ੍ਰਿਪਟ ਦੇ ਵਿੱਚ ਲਿਖਿਆ ਜਾਂਦਾ ਤੇ ਮੁਸਲਮਾਨਾਂ ਦੇ ਨਾਲ ਉਰਦੂ ਜਿਹੜੀ ਆ ਚੇਪ ਦਿੱਤੀ। ਹਾਲਾਂਕਿ ਉਰਦੂ ਨੂੰ ਦੇ ਜਿਹੜੇ ਸੰਸਥਾਪਕ ਸੀ ਉਹ ਦੋ ਹਿੰਦੂ ਜਨ ਨੇ ਸਾਊਥ ਦੇ, ਜਿਨ੍ਹਾਂ ਨੇ ਉਰਦੂ ਜਿਹੜੀ ਸੀ ਉਸ ਨੂੰ ਸਥਾਪਿਤ ਕੀਤਾ ਸੀ। ਤੋ ਮੁਸਲਮਾਨਾਂ ਨੂੰ ਉਹਨਾਂ ਨੇ ਉਰਦੂ ਦੇ ਨਾਲ ਜੋੜ ਦਿੱਤਾ ਤੇ ਹਿੰਦੂਆਂ ਨੂੰ ਹਿੰਦੀ ਦੇ ਨਾਲ ਜੋੜ ਦਿੱਤਾ ਤੇ punjabi ਜਿਹੜੀ ਆ ਉਸ ਨੂੰ ਸਿੱਖਾਂ ਦੀ ਜ਼ਬਾਨ ਕਹਿ ਦਿੱਤਾ ਗਿਆ, ਕਿਉਂਕਿ ਗੁਰਮੁਖੀ ਲਿਪੀ ਦੇ ਵਿੱਚ ਜਾਂਦੀ ਸੀ। ਉਹਨਾਂ ਨੇ ਕਿਹਾ ਵੀ ਜਿਹੜਾ ਸਾਰਾ ਸਿੱਖ ਲਿਟਰੇਚਰ ਹੈ ਗੁਰਮੁਖੀ ਲਿਪੀ 'ਚ ਹੈ, ਇਸ ਕਰਕੇ punjabi ਸਿੱਖਾਂ ਦੀ ਜ਼ਬਾਨ ਬਣ ਗਈ। ਔਰ ਦੇਸ਼ ਦੀ ਆਜ਼ਾਦੀ ਦੇ ਵਿੱਚ punjabi ਭਾਸ਼ਾ ਦੇ ਰਾਹੀਂ ਸਾਰਾ ਪ੍ਰਚਾਰ ਕੀਤਾ ਜਾ ਰਿਹਾ ਸੀ। ਤੋ ਇਹ ਜਿਹੜੀ ਵੰਡ ਹੋ ਗਈ, ਇਹ ਅੱਗੇ ਜਾ ਕੇ ਇੱਕ ਵੰਡ ਦਾ ਆਧਾਰ ਬਣਦੀ ਨਜ਼ਰ ਆਉਂਦੀ ਹੈ ਕਿ ਜਿੱਥੇ ਤਿੰਨੇ ਫਿਰਕੇ ਜਿਹੜੇ ਸੀ ਭਾਸ਼ਾ ਦੇ ਉੱਤੇ ਵੱਖ-ਵੱਖ ਕਰ ਦਿੱਤੇ ਗਏ, ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਵਿੱਚ ਇੱਕ punjabi ਕੌਮ ਦੇ ਵਜੋਂ ਵਿਚਰ ਰਹੇ ਸੀ। ਤੋ ਇਹ ਇੱਕ ਬਸਤੀਵਾਦੀ ਨੀਤੀ ਸੀ। ਕਿਉਂਕਿ ਮੇਰੇ ਕੋਲ ਸਿਲੇਬਸ ਆਖਰੀ ਹੈ, ਇਸ ਕਰਕੇ ਮੈਂ ਇਸ ਨੂੰ ਖਤਮ ਕਰਾਂਗਾ ਕਿ ਜਿਹੜੀ ਅਖੀਰਲੀ ਗੱਲ ਹੈ ਕਿ ਜਦੋਂ ਸੰਤਾਲੀ ਦੇ ਵਿੱਚ ਵੰਡ ਹੁੰਦੀ ਹੈ ਤੇ ਉਸ ਵੇਲੇ ਜਿਹੜੀਆਂ ਧਿਰਾਂ ਬਣੀਆਂ, ਇੱਕ ਪਾਸੇ ਮੁਸਲਿਮ ਧਿਰ ਸੀ ਔਰ ਉਹ ਸਿੱਖਾਂ ਨੂੰ ਵੀ ਭਾਸ਼ਾ ਦੇ ਆਧਾਰ ਦੇ ਉੱਤੇ ਕਹਿੰਦੇ ਸੀ ਵੀ ਤੁਸੀਂ ਵੀ ਲਓ ਆਪਣਾ ਸੂਬਾ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਜਿਹੜੇ ਹਿੰਦੁਸਤਾਨ ਦੇ ਵਿੱਚ ਚਾਹੇ ਮਰਾਠੇ ਸੀ, ਹੋਰ ਸੀ, ਉਹਨਾਂ ਨੂੰ ਵੀ ਕਿਹਾ ਗਿਆ ਕਿ ਵੀ ਤੁਸੀਂ ਵੀ ਆ ਜਾਓ, ਤੁਹਾਡੀ ਵੀ ਵੰਡ ਕਰ ਦਿੰਦੇ ਹਾਂ, ਕਿਉਂਕਿ ਉਹ ਚਾਹੁੰਦੇ ਸੀ ਕਿ ਹਿੰਦੁਸਤਾਨ ਇੱਕ ਨਾ ਹੋਵੇ, ਇਸ ਦੇ ਇੰਨੇ ਕੁ ਟੁਕੜੇ ਕਰ ਦਿਓ ਕਿ ਇਹ ਆਪਸ ਦੇ ਵਿੱਚ ਹੀ ਉਲਝਦੇ ਰਹਿਣ। ਔਰ ਇਸ ਉਲਝਣ ਦਾ ਕਾਰਨ ਹੈ ਕਿ ਜਿਹੜੀ ਸਾਡੇ ਨਾਲ ਪਾਕਿਸਤਾਨ ਦਾ ਦਾ ਜਿਹੜਾ ਤੁਸੀਂ ਉਸ ਨੂੰ ਸ਼ੀਤ ਯੁੱਧ ਕਹਿ ਸਕਦੇ ਹੋ, ਜਿਹੜਾ ਪਿਛਲੇ ਸੱਤ ਅੱਠ ਦਹਾਕਿਆਂ ਤੋਂ ਉਵੇਂ ਦਾ ਉਵੇਂ ਜਿਹੜਾ ਚੱਲਿਆ ਆ ਰਿਹਾ ਹੈ।
ਇਹਨੂੰ ਕਿਤਾਬ ਲੈ ਕੇ ਦਿੰਦੇ
ਤੋ ਦੇਖੋ, punjabi ਦੀ ਜਿਹੜੀ ਵੰਡ ਕੀਤੀ ਗਈ ਸੀ, ਦੇਸ਼ ਵੰਡ ਹੋਣ ਤੋਂ ਬਾਅਦ ਵੀ punjabi ਦਾ ਸਿਨੈਰੀਓ ਉਹੀ ਰਿਹਾ। ਜਦੋਂ punjabi ਸੂਬਾ ਬਣਿਆ ਤੇ ਉਹ punjabi ਨਹੀਂ ਬਣਿਆ, ਉਹ ਕਿਵੇਂ ਬਣਿਆ? ਉਹ ਇੱਕ ਮਤਲਬ ਟੁਕੜੇ ਵੰਡ ਦਿੱਤੇ ਗਏ। ਹਾਲਾਂਕਿ ਹਿਮਾਚਲ ਦੇ ਵਿੱਚ ਵੀ ਪੰਜਾਬੀ ਬੋਲੀ ਜਾਂਦੀ ਸੀ, ਹਰਿਆਣੇ 'ਚ ਅੱਜ ਵੀ ਬੋਲੀ ਜਾਂਦੀ ਹੈ। ਹਿਮਾਚਲ 'ਚ ਅੱਜ ਤੁਸੀਂ ਚਲੇ ਜਾਓ, ਬਹੁਤ ਵੱਡੀ ਗਿਣਤੀ 'ਚ ਪੰਜਾਬੀ ਬੋਲੀ ਜਾਂਦੀ ਆ। ਪਰ ਇੱਕ ਇਸ ਤਰ੍ਹਾਂ ਦੀ ਵੰਡ ਕੀਤੀ ਗਈ, ਜਿਹੋ ਜਿਹੀ ਵੰਡ ਰੈਡਕਲਿਫ ਨੇ ਕੀਤੀ ਸੀ, ਉਹੋ ਜਿਹੀ ਵੰਡ ਪੰਜਾਬ ਦੀ ਟੁਕੜਿਆਂ ਦੇ ਵਿੱਚ ਕਰ ਦਿੱਤੀ ਗਈ। ਤੋ ਜਿਹੜੀਆਂ ਪੰਜਾਬੀ ਦੀਆਂ ਅੱਜ ਸਮੱਸਿਆਵਾਂ ਨੇ, ਇਸ ਦਾ ਇੱਕ ਸਿਰਾ ਸਾਨੂੰ ਉਹ ਦੇਸ਼ ਵੰਡ ਦੇ ਵਿੱਚ ਵੀ ਲੱਭਦਾ ਵਾ। ਔਰ ਇੱਧਰ ਜਿਹੜੀ ਪੰਜਾਬੀ ਦੀ ਸਥਿਤੀ ਬਣ ਗਈ, ਜਿਹੜੀ ਪਾਕਿਸਤਾਨ 'ਚ ਬਣੀ, ਇਸ ਵੇਲੇ ਉੱਥੇ ਇੰਨੀ ਵੱਡੀ ਗਿਣਤੀ 'ਚ ਕਰੋੜਾਂ ਲੋਕ ਨੇ, ਉਹਨਾਂ ਨੂੰ ਆਪਣੀ ਭਾਸ਼ਾ ਤੋਂ ਹੀ ਮੁਨਕਰ ਕਰ ਦਿੱਤਾ ਗਿਆ। ਹੁਣ ਉਹਨਾਂ ਦੇ ਵਿੱਚ ਇਹ ਚੇਤਨਾ ਪੈਦਾ ਹੋਈ ਹੈ ਕਿ ਪ੍ਰਾਇਮਰੀ ਦੇ ਵਿੱਚ ਪੰਜਾਬੀ ਜਿਹੜੀ ਲਾਗੂ ਹੋ ਗਈ ਹੈ, ਹੁਣ ਉਹ ਕਿਤਾਬਾਂ ਬਣਾ ਰਹੇ ਨੇ, ਸਿਲੇਬਸ ਬਣਾ ਰਹੇ ਨੇ, ਪਰ ਅਜੇ ਵੀ ਉੱਥੇ ਇੱਕ ਗਰੁੱਪ ਬਹੁਤ ਵੱਡਾ ਵਾ ਜਿਹੜਾ ਇਹ ਚਾਹੁੰਦਾ ਵਾ ਕਿ ਇਹ ਪੰਜਾਬੀ ਨਾ ਪੜ੍ਹੇ। ਕੱਲ੍ਹ ਮੇਰੀ ਇੱਕ ਪਾਕਿਸਤਾਨ ਦੇ ਵਿਦਵਾਨ ਨਾਲ ਗੱਲ ਹੋ ਰਹੀ ਸੀ ਤੇ ਉਹ ਮਾਝੀ ਦੇ ਉੱਤੇ ਕੰਮ ਕਰ ਰਿਹਾ। ਉਹ ਕਹਿੰਦਾ ਜਿਹੜੀ ਸਾਡੇ ਕੋਲ ਮਾਝੀ ਆ ਉੱਥੇ ਰਹੀ ਨਹੀਂ, ਕਹਿੰਦਾ ਉੱਥੇ ਪੰਜਾਬੀ ਬੋਲਦੇ ਨਹੀਂ। ਲਾਹੌਰ ਦੇ ਵਿੱਚ ਲੋਕ, ਲਾਹੌਰ ਕੇਂਦਰ ਹੈ ਪੰਜਾਬੀ ਦਾ, ਤੇ ਕਹਿੰਦਾ ਉੱਥੇ ਪੰਜਾਬੀ ਬੋਲਦੇ ਨਹੀਂ, ਉਰਦੂ ਬੋਲਦੇ ਨੇ ਸਾਰੇ। ਕਾਰਨ ਕੀ ਹੈਗਾ ਕਿ ਇਹ ਜਿਹੜੀ ਵੰਡ ਦਾ ਇੱਕ ਕਾਰਨ ਬਣਿਆ, ਉੱਥੇ ਵੀ ਪੰਜਾਬੀ ਨੂੰ ਨੁਕਸਾਨ ਪਹੁੰਚਾਇਆ, ਇੱਧਰ ਵੀ ਪਹੁੰਚਾਇਆ। ਤੋ ਇਸ ਸਾਰੇ ਦੇ ਵਿੱਚੋਂ ਜਿਹੜੀ ਇੱਕ ਗੱਲ ਨਿਕਲਦੀ ਹੈ ਕਿ ਜਿਹੜੇ ਬਸਤੀਵਾਦੀ ਹਾਕਮ ਸੀ, ਉਹ ਜਿੱਥੇ ਵੀ ਗਏ, ਚਾਹੇ ਅਫਰੀਕਾ ਦੇ ਵਿੱਚ ਗਏ, ਚਾਹੇ ਹੋਰ ਦੇਸ਼ਾਂ ਦੇ ਵਿੱਚ ਗਏ, ਉੱਥੇ ਜਾ ਕੇ ਉਹਨਾਂ ਨੇ ਭਾਸ਼ਾ ਨੂੰ ਇੱਕ ਟੂਲ ਬਣਾਇਆ। ਔਰ ਉਸ ਭਾਸ਼ਾ ਦੇ ਵਿੱਚ ਬਹੁਤ ਸਾਰੀਆਂ ਮੇਰੇ ਕੋਲ ਡਿਟੇਲ ਸੀ, ਪਰ ਕਿਉਂਕਿ ਸਮਾਂ ਨਹੀਂ, ਉਹ ਸਾਰੀਆਂ ਡਿਟੇਲਸ ਇਹ ਦੱਸਦੀਆਂ ਨੇ ਕਿ ਕਿਵੇਂ ਉਹਨਾਂ ਨੇ ਭਾਸ਼ਾ ਦੇ ਰਾਹੀਂ ਲੋਕਾਂ ਦੇ ਵਿੱਚ ਇੱਕ ਵੰਡ ਕ੍ਰੀਏਟ ਕਰ ਦਿੱਤੀ ਗਈ। ਔਰ ਇਹ ਨਹੀਂ ਕਿ ਰਾਤੋਂ ਰਾਤ ਜਿਹੜੇ ਲੋਕ ਸੀ ਇੱਕ ਦੂਜੇ ਦੇ ਦੁਸ਼ਮਣ ਬਣ ਗਏ, ਉਹਦੇ ਵਿੱਚ ਉਹਨਾਂ ਨੇ ਆਪਣੀਆਂ ਭਾਸ਼ਾਵਾਂ ਦੇ ਵਿੱਚ ਵੰਡ, ਵੱਖਰੇਪਣ ਦੇ ਨਾਅਰੇ ਸਿਰਜੇ, ਵੱਖਰੇਪਣ 'ਚ ਤਕਰੀਰਾਂ ਹੋਈਆਂ, ਜਿਹੜਾ ਸਾਰਾ ਰਿਕਾਰਡ ਸਾਡੇ ਕੋਲ ਹੈ, ਔਰ ਉਹਨਾਂ ਦੇ ਵਿੱਚ ਭਾਸ਼ਾ ਜਿਹੜੀ ਹੈ ਇੱਕ ਟੂਲ ਵਜੋਂ ਕੰਮ ਕਰਦੀ ਰਹੀ। ਤੋ ਇਸ ਕਰਕੇ ਜਦੋਂ ਅਸੀਂ ਪੰਜਾਬੀ ਭਾਸ਼ਾ ਦੀ ਅੱਜ ਗੱਲ ਕਰਾਂਗੇ ਜਾਂ ਵੰਡ ਦੇ ਸੰਦਰਭ ਦੇ ਵਿੱਚ ਕਰਾਂਗੇ, ਤਾਂ ਸਾਨੂੰ ਉਹ ਬਸਤੀਵਾਦੀ ਜਿਹੜੀਆਂ ਭਾਸ਼ਾ ਨੀਤੀਆਂ ਤੇ ਉੱਤਰ ਬਸਤੀਵਾਦ ਦੇ ਵਿੱਚ ਜਿਹੜੀਆਂ ਹਿੰਦੁਸਤਾਨ 'ਚ ਭਾਸ਼ਾ ਨੀਤੀਆਂ ਬਣੀਆਂ, ਚਾਹੇ ਉਹ ਸੰਵਿਧਾਨ ਨਾਲ ਸੰਬੰਧਿਤ ਨੇ, ਚਾਹੇ ਵੱਖ-ਵੱਖ ਜ਼ਬਾਨਾਂ ਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਵਿਚਾਰਨਾ ਪਏਗਾ। ਬਹੁਤ ਬਹੁਤ ਮਿਹਰਬਾਨੀ।
ਸ਼ੁਕਰੀਆ ਸਰ। ਸਰ ਨੇ ਆਪਣੇ ਪਰਚੇ ਦੇ ਵਿੱਚ ਵੰਡ ਉਪਰੰਤ ਭਾਸ਼ਾਈ ਪੱਧਰ ਤੇ ਕੀ ਤਬਦੀਲੀਆਂ ਵਾਪਰਦੀਆਂ ਨੇ, ਬੜੀ ਖੂਬਸੂਰਤੀ ਦੇ ਨਾਲ ਉਹਦੇ ਬਾਰੇ ਆਪਣੇ ਵਿਚਾਰ ਸਾਡੇ ਦਰਮਿਆਨ ਰੱਖੇ ਨੇ। ਹੁਣ ਮੇਰਾ।
<laughs>